ਪੰਜਾਬ ਦੇ ਪਾਇਲ ਦੇ ਮਲੌਦ ਵਿੱਚ ਨਗਰ ਪੰਚਾਇਤ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਨੇ ਇੱਕ ਪੇਂਟਰ ਨੂੰ ਟਿਕਟ ਦਿੱਤਾ ਹੈ ਤੇ ਵਾਰਡ ਨੰਬਰ 2 ਤੋਂ ਮੈਦਾਨ ਵਿੱਚ ਉਤਾਰਿਆ ਹੈ। ਜਗਦੀਪ ਸਿੰਘ ਨਾਮ ਦਾ ਇਹ ਪੇਂਟਰ ਸਵੇਰ ਉੱਠ ਕੇ ਚੋਣਾਂ ਪ੍ਰਚਾਰ ਕਰਦਾ ਹੈ, ਫਿਰ ਦਿਹਾੜੀ ਤੇ ਕੰਮ ਤੇ ਚਲਾ ਜਾਂਦਾ ਹੈ, ਸ਼ਾਮ ਨੂੰ ਦੁਬਾਰਾ ਪ੍ਰਚਾਰ ਕਰਨ ਆਉਂਦਾ ਹੈ। ਜਗਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਦੇ ਸੁਪਨੇ 'ਚ ਨਹੀਂ ਸੋਚਿਆ ਸੀ ਕਿ ਉਹ ਐਮਸੀ ਚੋਣਾਂ ਵਿੱਚ ਖੜੇ ਹੋਣਗੇ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ। ਨਾਲ ਹੀ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਪਹਿਲੇ ਹੀ ਸਾਫ਼ ਕਰ ਦਿੱਤਾ ਸੀ ਤੇ ਹੁਣ ਸਾਰੇ ਤਰ੍ਹਾਂ ਦੀਆਂ ਚੋਣਾਂ ਆਮ ਘਰਾਂ ਦੇ ਨੌਜਵਾਨ ਹੀ ਲੜਨਗੇ।
ਕੀ ਨਾਮ ਤੁਹਾਡਾ?
ਜਗਦੀਪ ਸਿੰਘ ਹੈ ਜੀ।
ਕਿੱਥੋਂ ਚੋਣ ਲੜ ਰਹੇ ਹੋ ਤੁਸੀਂ?
ਅਸੀਂ ਵਾਰਡ ਨੰਬਰ 2 ਦੇ ਵਿੱਚੋਂ ਚੋਣ ਲੜ ਰਹੇ ਹਾਂ ਜੀ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਆ, ਪਹਿਲਾਂ ਵੀ ਪਾਰਟੀਆਂ ਹੁੰਦੀਆਂ ਸੀ, ਤੁਸੀਂ ਆਪਣੀ ਰੋਜ਼ ਜਿਹੜੇ ਆ ਮਿਹਨਤ ਕਰਕੇ ਪਰਿਵਾਰ ਦਾ ਗੁਜ਼ਾਰਾ ਵੀ ਕਰਦੇ ਹੋ, ਲੱਗਦਾ ਸੀ ਕਦੇ ਐਮਸੀ ਟਿਕਟ ਲੈ ਕੇ ਮੈਦਾਨ 'ਚ ਕੋਈ ਉਤਾਰੂਗਾ?
ਹਾਂ। ਨਹੀਂ ਜੀ, ਕਦੇ ਨਹੀਂ ਲੱਗਿਆ ਜੀ। ਇਹ ਸੁਪਨਾ ਹੀ ਸੀਗਾ ਜੀ ਮੇਰਾ ਇੱਕ ਵੀ ਇੱਦਾਂ ਮੈਂ ਵੋਟਾਂ ਦੇ ਵਿੱਚ ਖੜ੍ਹਾ ਤਾਂ ਵਿਕਾਸ ਜ਼ਰੂਰ ਕਰੀਏ। ਜਿੱਦਾਂ ਭਗਵੰਤ ਮਾਨ ਸਰਕਾਰ ਨੇ ਬਹੁਤ ਪੰਜਾਬ ਦੇ ਵਿੱਚ ਵਿਕਾਸ ਕੀਤਾ ਹੁਣ ਤੱਕ, ਤਾਂ ਮੇਰਾ ਵੀ ਇੱਕ ਸੁਪਨਾ ਸੀਗਾ ਵੀ ਮੈਂ ਵੀ ਇਹਨਾਂ ਦੀ ਲਾਈਨ ਦੇ ਵਿੱਚ ਇੱਦਾਂ ਹੀ ਤੁਰਾਂ ਜੀ, ਵੀ ਇੱਦਾਂ ਹੀ ਆਪਣੀ ਵਾਰਡ ਦਾ, ਆਪਣੇ ਸ਼ਹਿਰ ਦਾ ਵੀ ਵਿਕਾਸ ਹੋਵੇ।
ਕਿਸ ਤਰ੍ਹਾਂ ਪਤਾ ਲੱਗਿਆ ਟਿਕਟ ਦਾ, ਫਿਰ ਕਿਵੇਂ ਐਲਾਨ ਹੋਇਆ?
ਇਹ ਟਿਕਟ ਦਾ ਜੀ ਬਸ ਅਸੀਂ ਮਿਹਨਤ ਕਰਦੇ ਰਹੇ, ਡੋਰ ਟੂ ਡੋਰ ਵੀ ਹਰ ਰੋਜ਼ ਪਿੰਡਾਂ ਦੇ ਵਿੱਚ ਵੀ, ਇੱਦਾਂ ਸ਼ਹਿਰਾਂ ਦੇ ਵਿੱਚ ਵੀ ਜਾਂਦੇ ਰਹੇ ਅਸੀਂ, ਸਰਕਾਰ ਦੇ ਨਾਲ ਹੀ ਚੱਲਦੇ ਰਹੇ ਅਤੇ ਮਾਨ ਸਾਹਿਬ ਦੀ ਉਹ ਕਿਰਪਾ ਜੀ ਆਪਣੇ 'ਤੇ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ ਜੀ।
ਜਦੋਂ ਇੱਥੋਂ ਅਨਾਉਂਸ ਹੋਇਆ ਜਾਂ ਪਾਰਟੀ ਅਹੁਦੇਦਾਰ ਵੱਲੋਂ ਜਾਂ ਐਮਐਲਏ ਵੱਲੋਂ, ਕਿਹੋ ਜਿਹਾ ਮਹਿਸੂਸ ਹੋਇਆ ਫਿਰ?
ਹਾਂਜੀ, ਬਹੁਤ ਵਧੀਆ ਮਹਿਸੂਸ ਹੋਇਆ ਜੀ, ਖੁਸ਼ੀ ਬਹੁਤ ਹੋਈ ਵੀ ਮਿਹਨਤ ਹੁਣ ਰਾਸ ਆ ਗਈ ਜੀ ਆਪਣੀ। MLA ਸਾਹਿਬ ਦਾ, ਸਾਡੇ ਗਿਆਸਪੁਰਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਪੇਂਟ ਦਾ ਕੰਮ ਕਰਦਾ ਜੀ।
ਕਿੰਨੇ ਟਾਈਮ ਤੋਂ ਜੀ?
ਮੈਂ ਦੇਖ ਲਓ ਪੜ੍ਹਨ ਲੱਗੇ ਨੇ ਸ਼ੁਰੂ ਕਰਤਾ ਸੀਗੇ ਨਾਲ ਦੀ ਨਾਲ ਵੀ ਨੌਕਰੀ ਤਾਂ ਪਹਿਲਾਂ ਸਰਕਾਰਾਂ ਦੇ ਵਿੱਚ ਅਕਾਲੀ ਸਰਕਾਰ ਸੀ, ਕਾਂਗਰਸ ਸੀ, ਵੀ ਨੌਕਰੀ ਤਾਂ ਦੇਖ ਹੀ ਨਹੀਂ ਰਹੀ ਸੀਗੀ ਜੀ। ਮੈਂ ਬਹੁਤ ਪ੍ਰੈਕਟਿਸਾਂ ਵੀ ਕੀਤੀਆਂ ਜੀ, ਪੁਲਿਸ ਦੇ ਵੀ ਟਰਾਇਲ ਕੱਢੇ, ਸਾਰਾ ਕੁਝ ਕਲੀਅਰ ਕਰ, ਆਰਮੀ ਦੇ ਵੀ ਟਰਾਇਲ ਕੱਢੇ, ਹੋਰ ਬਹੁਤ ਪੇਪਰ ਦਿੱਤੇ, ਪਰ ਕਿਤੇ ਸਿਫਾਰਸ਼ ਤੋਂ ਬਿਨਾਂ ਭਰਤੀ ਨਹੀਂ ਹੁੰਦਾ ਜੀ ਬੰਦਾ। ਇਹ ਹੁਣ ਮਾਨ ਸਰਕਾਰ ਇੱਦਾਂ ਦੀ ਆ ਵੀ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਹਰ ਇੱਕ ਬੰਦੇ ਨੂੰ ਕਿਵੇਂ ਨਾ ਕਿਵੇਂ ਉਹਨੇ ਕੁਆਲੀਫਿਕੇਸ਼ਨ ਦੇਖ ਕੇ, ਤਰੱਕੀ ਦੇਖ ਕੇ ਜੀ ਫਿਰ ਨੌਕਰੀ ਮਿਲਦੀ ਹੈ।
ਜੇ ਲੋਕ ਮੌਕਾ ਦਿੰਦੇ ਨੇ ਤੁਹਾਨੂੰ ਐਮਸੀ ਬਣਾ ਕੇ ਤਾਂ ਕੀ ਪਹਿਲ ਰਹੂਗੀ ਤੁਹਾਡੀ?
ਪਹਿਲ ਜੀ ਮੈਂ ਪਹਿਲਾਂ ਤਾਂ ਵਾਰਡ ਨੂੰ ਨਸ਼ਾ ਮੁਕਤ ਕਰੂੰਗਾ ਜੀ ਅਤੇ ਬੱਚਿਆਂ ਨੂੰ ਸਪੋਰਟਸ ਕਿੱਟਾਂ ਵੀ ਵੰਡੀਆਂ ਜਾਣਗੀਆਂ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਊਗਾ, ਕਿਉਂਕਿ ਮੈਂ ਵੀ ਇੱਕ ਸਪੋਰਟਸਮੈਨ ਆ ਜੀ, ਕਬੱਡੀ ਪਲੇਅਰ। ਮੈਂ ਵੀ ਇਹੀ ਚਾਹੂੰਗਾ ਵੀ ਮੇਰੀ ਲਾਈਨ 'ਤੇ ਤਾਂ ਮੇਰੇ ਤੋਂ ਵਧੀਆ ਬਣ ਕੇ ਬੱਚੇ ਮੂਹਰੇ ਆਉਣ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਨਤਕ ਜਾ ਰਹੇ ਹੋ?
ਮੁੱਦੇ ਤਾਂ ਜੀ ਬਹੁਤ ਨੇਗੇ ਜੀ। ਮੁੱਦੇ ਆਪਣੇ ਸ਼ਹਿਰ ਦੇ ਵਿੱਚ, ਮੇਰੀ ਵਾਰਡ ਦੇ ਵਿੱਚ ਗਲੀਆਂ ਨਾਲੀਆਂ ਸੀਵਰੇਜ ਦੇ ਨੇ ਜੀ, ਸਟਰੀਟ ਲਾਈਟਾਂ ਦੇ ਨੇਗੇ ਅਤੇ ਹੋਰ ਵੀ ਆਪਣੇ ਕੱਚੇ ਕਰਮਚਾਰੀਆਂ ਨੂੰ ਉਹ ਵੀ ਪੱਕੇ ਕਰਾਏ ਜਾਣਗੇ। ਸਫਾਈ ਕਰਮਚਾਰੀ ਨੇ ਜੀ, ਜਿੰਨਾ ਵੀ ਜ਼ੋਰ ਲੱਗੂਗਾ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਕੇ ਉਹਨਾਂ ਨੂੰ ਪੱਕੇ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹੁਣ ਤੁਸੀਂ ਕਿਸ ਤਰ੍ਹਾਂ ਕਰਦੇ ਹੋ ਜਿਹੜਾ ਪੇਂਟ ਦਾ ਕੰਮ ਕਰਦੇ ਹੋ?
ਪੇਂਟ ਦਾ ਕੰਮ ਜੀ ਪਹਿਲਾਂ ਤਾਂ ਲੇਬਰ ਦੇ ਨਾਲ ਕਰ ਰਹੇ ਸੀਗੇ ਜੀ, ਹੁਣ ਸਾਡੇ ਨਾਲ ਮੁੰਡੇ ਹੋਰ ਵੀ ਨੇ ਜੀ ਜੁੜੇ ਹੋਏ ਅਤੇ ਉਹ ਵੀ ਸਾਥ ਦੇ ਰਹੇ ਨੇਗੇ।
ਇਲੈਕਸ਼ਨ ਦੌਰਾਨ ਫਿਰ ਕਿਸ ਤਰ੍ਹਾਂ ਕਰਦੇ ਜੀ ਹੁਣ?
ਇਲੈਕਸ਼ਨ ਦੌਰਾਨ ਡੋਰ ਟੂ ਡੋਰ ਵੀ ਸਵੇਰ ਮਾਰਨਿੰਗ ਜਾ ਰਹੇ ਹਾਂ ਜੀ। ਸਵੇਰ 4-5 ਵਜੇ ਉੱਠ ਕੇ 6 ਵਜੇ ਨਿਕਲ ਜਾਂਦੇ ਹਾਂ ਡੋਰ ਟੂ ਡੋਰ ਕਰਕੇ, ਫਿਰ ਕੰਮ ਤੇ ਵੀ ਦਿਹਾੜੀ ਲਾ ਕੇ ਵੀ ਆਈਦੀ ਹੈ ਜੀ। ਉਸ ਤੋਂ ਬਾਅਦ ਆ ਕੇ ਘਰੇ, ਹੁਣ ਮੈਂ ਖਾਣਾ ਖਾਣ ਆਇਆ ਸੀਗਾ, ਕੰਮ ਤੋਂ ਹੀ ਆਏ ਤੇ ਖਾਣਾ ਖਾਣ ਆਏ ਤੇ ਐਮਐਲਏ ਸਾਹਿਬ ਦਾ ਫੋਨ ਆਇਆ ਜੀ ਮੈਨੂੰ, ਕਹਿੰਦੇ ਵੀ ਅਸੀਂ ਆ ਰਹੇ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, welcome ਜੀ, ਜ਼ਰੂਰ ਆਓ। ਹੁਣ ਮੈਂ ਖਾਣਾ ਖਾ ਕੇ ਫਿਰ ਕੰਮ ਤੇ ਹੀ ਜਾਣਾ ਜੀ, ਫਿਰ ਰਾਤ ਨੂੰ ਫਿਰ ਡੋਰ ਟੂ ਡੋਰ ਹੋਊਗਾ ਜੀ। ਹਾਂਜੀ।